ਦਾ। ਉਹ ਮੇਰੇ ਲੇਖਾਂ ਵਿੱਚ ਮੁੱਢ ਤੋਂ ਹੀ ਵੈਰ ਹੀ ਆਇਆ, ਤੇ ਤੂੰ ਪੁੱਛਦੀ ਐ ਟਿਕ ਕੇ ਕਿਉਂ ਬਹਿੰਦਾ ਨੀ। ਤਿੰਨ ਚਾਰ ਨੇ ਉਹ ਯਾਰ ਮੇਰੇ ਧਾਂਦਰੇ ਦੇ ਜਾਨੇ, ਪੈਰੀ ਬਹੁਤਿਆਂ ਦੇ ਨਾਲ ਖੁਸ਼ ਰਹਿੰਦਾ ਨੀ। ਤਿੰਨ ਚਾਰ ਨੇ ਉਹ ਯਾਰ ਮੇਰੇ ਧਾਂਦਰੇ ਦੇ ਜਾਨੇ, ਪੈਰੀ ਬਹੁਤਿਆਂ ਦੇ ਨਾਲ ਖੁਸ਼ ਰਹਿੰਦਾ ਨੀ। ਇੱਕ ਸਿਰ ਤੇ ਆ ਹੱਥ ਬਾਜਾਂ ਵਾਲੇ ਦਾ, ਇੱਕ ਸਿਰ ਤੇ ਆ ਹੱਥ ਬਾਜਾਂ ਵਾਲੇ ਦਾ, ਉਹ ਜਿਹਨੇ ਮੇਰੀ ਗੁੱਡੀ ਪੂਰੀ ਅੰਬਰੀ ਚੜਾਈ ਹੋਈ ਆ। ਸਿੱਧੀ ਗੱਲ ਬਾਤ ਯਮਰਾਜ ਬਾਬੇ ਨਾਲ, ਵੈਰੀ ਚੱਕਣੇ ਦੀ ਡਿਊਟੀ ਜਿਹਨੇ ਲਾਈ ਹੋਈ ਆ। ਸਿੱਧੀ ਗੱਲ ਬਾਤ ਯਮਰਾਜ ਬਾਬੇ ਨਾਲ, ਵੈਰੀ ਚੱਕਣੇ ਦੀ ਡਿਊਟੀ ਜਿਹਨੇ ਲਾਈ ਹੋਈ ਆ। ਵੈਰੀ ਚੱਕਣੇ ਦੀ ਡਿਊਟੀ ਜਿਹਨੇ ਲਾਈ ਹੋਈ ਆ। ਹਾਂ, ਡੱਬ ਨਾਲ ਝੂਲਦਾ ਆ ਮੌਤ ਦਾ ਸਦਾਗਰ, ਤੇ ਰੂਸ ਦੀ ਆ ਰਾਣੀ ਨਾਲ ਪਿਆਰ ਪੈ ਗਿਆ। ਪਿੰਡ ਤੇਰੇ ਆਣ ਕੇ ਮੈਂ ਠੋਕਣਾ ਰਗਾਨੇ, ਜਿਹੜਾ ਮਿੱਤਰਾਂ ਦੀ ਜਾਨ ਨੂੰ ਆ ਜਾਣ ਕਹਿ ਗਿਆ। ਪਿੰਡ ਤੇਰੇ ਆਣ ਕੇ ਮੈਂ ਠੋਕਣਾ ਰਗਾਨੇ, ਜਿਹੜਾ ਮਿੱਤਰਾਂ ਦੀ ਜਾਨ ਨੂੰ ਆ ਜਾਣ ਕਹਿ ਗਿਆ। ਕਬਰਾਂ ਹੀ ਕਬਰਾਂ ਮੈਂ ਕਰ ਦੂੰਗਾ ਉੱਥੇ, ਕਬਰਾਂ ਹੀ ਕਬਰਾਂ ਮੈਂ ਕਰ ਦੂੰਗਾ ਉੱਥੇ, ਨਾਲੇ ਪਤਾ ਲੱਗੂ ਪਿੰਡ ਕਾਰਵਾਈ ਹੋਈ ਆ। ਸਿੱਧੀ ਗੱਲ ਬਾਤ ਯਮਰਾਜ ਬਾਬੇ ਨਾਲ, ਵੈਰੀ ਚੱਕਣੇ ਦੀ ਡਿਊਟੀ ਜਿਹਨੇ ਲਾਈ ਹੋਈ ਆ। ਸਿੱਧੀ ਗੱਲ ਬਾਤ ਯਮਰਾਜ ਬਾਬੇ ਨਾਲ, ਵੈਰੀ ਚੱਕਣੇ ਦੀ ਡਿਊਟੀ ਜਿਹਨੇ ਲਾਈ ਹੋਈ ਆ। ਵੈਰੀ ਚੱਕਣੇ ਦੀ ਡਿਊਟੀ ਜਿਹਨੇ ਲਾਈ ਹੋਈ ਆ। ਉਹ ਇੰਨੀ ਚੱਲੀ ਨੀ ਆ ਹੋਣੀ 47 ਦਿਆਂ ਰੋਲਿਆਂ 'ਚ, ਜਿੰਨੀ ਗੋਲੀ ਪਿੰਡ ਤੇਰੇ ਮੈਂ ਚਲਾਊਂਗਾ। ਗਲੀਆਂ ਮਹੱਲਿਆਂ 'ਚ ਹੋ ਗਈ ਲਾਲਾ ਲਾਲਾ, ਕਹਿੰਦੇ Perry Ramgarhia ਵੀ ਪਿੰਡ ਆਊਗਾ। ਗਲੀਆਂ ਮਹੱਲਿਆਂ 'ਚ ਹੋ ਗਈ ਲਾਲਾ ਲਾਲਾ, ਕਹਿੰਦੇ Perry Ramgarhia ਵੀ ਪਿੰਡ ਆਊਗਾ। ਜੇਬਾਂ ਵਿੱਚ ਰੌਂਦ ਉੱਤੋਂ ਡਿੱਗੀ ਪੂਰੀ ਫੁੱਲ, ਜੇਬਾਂ ਵਿੱਚ ਰੌਂਦ ਉੱਤੋਂ ਡਿੱਗੀ ਪੂਰੀ ਫੁੱਲ, ਇੱਕ ਪੇਟੀ ਕਾਨਪੁਰੀਓਂ ਮੰਗਾਈ ਹੋਈ ਆ। ਸਿੱਧੀ ਗੱਲ ਬਾਤ ਯਮਰਾਜ ਬਾਬੇ ਨਾਲ, ਵੈਰੀ ਚੱਕਣੇ ਦੀ ਡਿਊਟੀ ਜਿਹਨੇ ਲਾਈ ਹੋਈ ਆ। ਸਿੱਧੀ ਗੱਲ ਬਾਤ ਯਮਰਾਜ ਬਾਬੇ ਨਾਲ, ਵੈਰੀ ਚੱਕਣੇ ਦੀ ਡਿਊਟੀ ਜਿਹਨੇ ਲਾਈ ਹੋਈ ਆ। ਵੈਰੀ ਚੱਕਣੇ ਦੀ ਡਿਊਟੀ ਜਿਹਨੇ ਲਾਈ ਹੋਈ ਆ।